ਲੈ ਵੀ ਦੋਸਤੋ ਨਾ ਵੀਡੀਓ ਬਣਾਉਣ ਵਾਸਤੇ ਨਾ ਮੈਂ ਮਜਬੂਰ ਹੋ ਗਿਆ। ਮੈਂ ਲੰਘਿਆ ਜਾਂਦਾ ਸੀ ਮੋਟਰਸਾਈਕਲ ਤੇ, ਤੇ ਬਾਈਆਂ ਦਾ ਕੰਮ ਦੇਖ ਕੇ ਨਾ ਮੱਲੋ ਮੱਲੀ ਲੰਘਿਆ ਨਹੀਂ ਗਿਆ, ਰੁਕਿਆ ਰੁਕਣਾ ਪੈ ਗਿਆ। ਕਿਉਂ ਰੁਕਣਾ ਪੈ ਗਿਆ? ਅੱਜ ਦੇ ਟਾਈਮ ਦੇ ਵਿੱਚ ਜੇ ਮੈਂ ਪੰਜਾਂ ਦੀ ਗੱਲ ਕਰਾਂ, ਲੋਕਾਂ ਨੇ ਨਾ ਵੀਹ ਵੀਹ ਫੁੱਟ ਜਿਹੜੇ ਚੌੜੇ ਰਾਹ ਸੀ ਉਹ ਤਿੰਨ ਤਿੰਨ ਫੁੱਟ ਦੇ ਬਣਾ ਰੱਖੇ ਆ। ਕਿਉਂ ਰੱਖ ਰੱਖੇ ਆ? ਤੇ ਜਾਣਾ ਨਾਲ ਕਿਸੇ ਦੇ ਕੁਛ ਨਹੀਂ। ਤੇ ਆ ਬਾਈਆਂ ਦਾ ਕੰਮ ਇੰਨਾ ਸੋਹਣਾ ਲੱਗਿਆ ਨਾ ਮੈਨੂੰ, ਇਹਨਾਂ ਨੇ ਘੱਟੋ ਘੱਟ ਦੋ ਫੁੱਟ ਦੀ ਜਗ੍ਹਾ ਜਿਹੜੀ ਉਹ ਨਾ ਪਹੀ ਦੇ ਨਾਲ ਛੱਡ ਰੱਖੀ ਆ ਤੇ ਆਪਣੇ ਆਪ ਲੱਗ ਰਹੇ ਨੇ, ਇਹ ਆਪਣੇ ਆਪ ਲੱਗੇ ਹੋਏ ਨੇ। ਤੇ ਇਹਨਾਂ ਦਾ ਕੰਮ ਵਧੀਆ ਲੱਗਿਆ ਤਾਂ ਵੀਡੀਓ ਸ਼ੇਅਰ ਕਰਨ ਦਾ ਫਰਜ਼ ਬਣਦਾ ਵੀ ਵੱਟਾਂ ਵੱਢਣ ਨਾਲ ਤੇ ਪਈਆਂ ਵੱਢਣ ਨਾਲ ਨਹੀਂ ਬਾਈ ਬਰਕਤ ਪੈਂਦੀ। ਬਰਕਤ ਤਾਂ ਸੱਚੇ ਪਾਤਸ਼ਾਹ ਗੁਰੂ ਧੰਨ ਗੁਰੂ ਰਾਮਦਾਸ ਤੋਂ ਮੰਗੋ ਵੀ ਵਾਹਿਗੁਰੂ ਜੀ ਸਾਡੇ ਮਾਲ ਪਸ਼ੂ 'ਚ, ਖੇਤੀਬਾੜੀ 'ਚ ਬਰਕਤਾਂ ਪਾ ਦੇ। ਆਹ ਜ਼ਮੀਨ ਨਾਲ ਕੋਈ ਫਰਕ ਨਹੀਂ ਪੈਂਦਾ, ਫੁੱਟ ਦੋ ਫੁੱਟ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ। ਕਹਿਣ ਦਾ ਭਾਵ ਵੀ ਬਹੁਤ ਸੋਹਣਾ ਕੰਮ ਆ ਯਾਰ ਇਹ, ਹਨਾ। ਵੀ ਦੋ ਫੁੱਟ ਜਗ੍ਹਾ ਇਹਨਾਂ ਨੇ ਵਿਚਾਰਿਆਂ ਨੇ ਪੂਰੀ ਪੜੀ ਬੰਨੀ ਹੋਈ ਆ ਵੀ ਇਹਨਾਂ ਨੂੰ ਸੌਖਾ ਹੋ ਜੂ, ਕੋਈ ਚੀਜ਼ ਖੜਾ ਸਕਦੇ ਆ, ਕੋਈ ਮੋਟਰਸਾਈਕਲ ਖੜਾ ਸਕਦੇ ਆ, ਹਨਾ। ਤੇ ਜੇ ਇਹਨਾਂ ਦਾ ਕੰਮ ਵਧੀਆ ਲੱਗਿਆ ਵੀਡੀਓ ਤਾਂ ਸ਼ੇਅਰ ਵੀ ਕਰਨੀ ਆ, ਲਾਈਕ ਵੀ ਕਰਨੀ ਆ। ਠੀਕ ਹੈ ਜੀ, ਧੰਨਵਾਦ।